ਸਵਾਗਤ ਹੈ। ਅੱਜ ਅਸੀਂ ਪੰਜਾਬ ਦੀ ਸਿਆਸੀ ਤੇ ਆਰਥਿਕ ਸਥਿਤੀ ਤੇ ਇੱਕ ਡੂੰਘੀ ਨਜ਼ਰ ਮਾਰਾਂਗੇ, ਖਾਸ ਤੌਰ ਤੇ 2027 ਦੀਆਂ ਆਉਣ ਵਾਲੀਆਂ ਚੋਣਾਂ ਦੇ ਹਿਸਾਬ ਨਾਲ।
ਹਾਂਜੀ।
ਸਾਡੀ ਅੱਜ ਦੀ ਗੱਲਬਾਤ ਦਾ ਆਧਾਰ ਹੈ RMN News ਦਾ ਇੱਕ ਲੇਖ, ਜਿਸ ਦਾ ਸਿਰਲੇਖ ਹੀ ਮਤਲਬ ਕਾਫੀ ਕੁਝ ਕਹਿ ਜਾਂਦਾ ਹੈ, ਕਰਜ਼ੇ ਅਤੇ ਲੋਕ ਲੁਭਾਊ ਰਾਜਨੀਤੀ ਵਿੱਚ ਡੁੱਬਦਾ ਪੰਜਾਬ, 2027 ਵੱਲ ਵੱਧਦਾ 4 ਲੱਖ ਕਰੋੜ ਦਾ ਧੋਖਾ।
ਬਿਲਕੁਲ। ਇਹ ਲੇਖ ਤਾਂ ਪੰਜਾਬ ਨੂੰ ਇੱਕ ਅਜਿਹੇ ਮੋੜ ਤੇ ਖੜਾ ਦੱਸਦਾ ਹੈ ਜਿੱਥੇ ਆਉਣ ਵਾਲੀਆਂ ਚੋਣਾਂ ਸਿਰਫ ਸੱਤਾ ਦੀ ਲੜਾਈ ਨਹੀਂ, ਬਲਕਿ ਪਿਛਲੇ ਕਈ ਸਾਲਾਂ ਦੇ ਕਥਿਤ ਕੁਸ਼ਾਸਨ ਤੇ ਇੱਕ ਤਰ੍ਹਾਂ ਦਾ ਫੈਸਲਾ ਹੋਣਗੀਆਂ। ਲੇਖ ਤਾਂ ਇੱਕ ਸ਼ਿਕਾਰੀ ਸੰਘਰਸ਼ ਦੀ ਗੱਲ ਕਰਦਾ ਹੈ ਜਿੱਥੇ ਇੱਕ ਪਾਸੇ ਸਿਆਸੀ ਲੋਕਾਂ ਦੀਆਂ ਲਾਲਸਾਵਾਂ ਨੇ ਤੇ ਦੂਜੇ ਪਾਸੇ ਦੇਖੋ 3 ਕਰੋੜ ਲੋਕਾਂ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ ਹੈ।
ਚਲੋ ਫਿਰ ਸਭ ਤੋਂ ਪਹਿਲਾਂ ਉਸ ਵੱਡੇ ਅੰਕੜੇ ਤੋਂ ਹੀ ਸ਼ੁਰੂ ਕਰਦੇ ਹਾਂ ਜਿਸ ਤੇ ਸਾਰਾ ਲੇਖ ਟਿਕਿਆ ਹੋਇਆ ਹੈ। ਪੰਜਾਬ ਸਿਰ 4 ਲੱਖ ਕਰੋੜ ਰੁਪਏ ਦਾ ਕਰਜ਼ਾ।
ਹਾਂ, 4 ਲੱਖ ਕਰੋੜ।
ਇਹ ਅੰਕੜਾ ਸੁਣ ਕੇ ਤਾਂ ਸੱਚੀ ਸਿਰ ਘੁੰਮ ਜਾਂਦਾ, ਪਰ ਇੱਕ ਆਮ ਇਨਸਾਨ ਲਈ ਇਸ ਦਾ ਅਸਲ ਮਤਲਬ ਕੀ ਹੈ?
ਦੇਖੋ, ਇਹ ਸਿਰਫ ਇੱਕ ਨੰਬਰ ਨਹੀਂ ਹੈ। ਇਸ ਦਾ ਅਸਲ ਮਤਲਬ ਇਹ ਹੈ ਕਿ ਸਰਕਾਰ ਦੀ ਜਿੰਨੀ ਵੀ ਕਮਾਈ ਹੁੰਦੀ ਹੈ, ਉਸ ਦਾ ਇੱਕ ਬਹੁਤ ਵੱਡਾ ਹਿੱਸਾ ਉਹ ਨਵੇਂ ਸਕੂਲ, ਹਸਪਤਾਲ ਜਾਂ ਸੜਕਾਂ ਬਣਾਉਣ ਤੇ ਨਹੀਂ ਲੱਗਦਾ, ਉਹ ਸਿਰਫ ਪੁਰਾਣੇ ਕਰਜ਼ੇ ਦਾ ਵਿਆਜ ਮੋੜਨ ਤੇ ਹੀ ਖਰਚ ਹੋ ਜਾਂਦਾ। ਇਹ ਇੱਕ ਤਰ੍ਹਾਂ ਦਾ ਵਿੱਤੀ ਜਾਲ ਹੈ ਜੋ ਸੂਬੇ ਦੀ ਤਰੱਕੀ ਨੂੰ ਹਰ ਸਾਲ ਪਿੱਛੇ ਖਿੱਚਦਾ ਹੈ।
ਤੇ ਇਸੇ ਵਿੱਤੀ ਜਾਲ ਦੇ ਵਿੱਚ ਲੇਖ ਦੱਸਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ 2027 ਲਈ ਮਤਲਬ ਆਪਣੀ ਮੁਹਿੰਮ ਸ਼ੁਰੂ ਵੀ ਕਰ ਦਿੱਤੀ ਹੈ।
ਹਾਂਜੀ, ਬਿਲਕੁਲ। ਤੇ ਵਾਅਦਿਆਂ ਦੀ ਤਾਂ ਕਿਵੇਂ ਕਹਿੰਦੇ ਨੇ ਪੂਰੀ ਝੜੀ ਲਾ ਦਿੱਤੀ ਹੈ।
ਮੈਂ ਦੇਖ ਵੀ ਸੀ ਉਹਨਾਂ ਦੇ ਵਾਅਦੇ, ਜਿਵੇਂ ਧੀਆਂ ਦੇ ਵਿਆਹ ਤੇ 1 ਲੱਖ ਰੁਪਏ ਦਾ ਸ਼ਗਨ, ਫਿਰ ਬਜ਼ੁਰਗਾਂ ਲਈ 3100 ਰੁਪਏ ਮਹੀਨਾ ਪੈਨਸ਼ਨ।
ਤੇ ਨਾਲ ਹੀ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ, ਇਹ ਵੀ।
ਹਾਂ।
ਤੇ ਗੱਲ ਇੱਥੇ ਹੀ ਨਹੀਂ ਮੁੱਕਦੀ। ਨੌਜਵਾਨਾਂ ਲਈ 75% ਨੌਕਰੀਆਂ ਦਾ ਰਾਖਵਾਂਕਰਨ ਤੇ ਇਹ ਕੁਝ ਵਾਅਦੇ ਤਾਂ ਬਹੁਤ ਹੀ ਅਜੀਬ ਨੇ।
ਅਜੀਬ? ਜਿਵੇਂ?
ਜਿਵੇਂ ਕਿ ਕੁੱਤਿਆਂ ਦੀਆਂ ਦੌੜਾਂ, ਮਾਰਵਾੜੀ ਘੋੜਿਆਂ ਦੀਆਂ ਦੌੜਾਂ।
ਇੱਕ ਮਿੰਟ, ਇੱਕ ਮਿੰਟ, ਕਬੂਤਰਾਂ ਦੀਆਂ ਬਾਜ਼ੀਆਂ ਵੀ? ਕੀ ਇਹ ਸੱਚੀ ਇੱਕ ਚੋਣ ਮਨੋਰਥ ਪੱਤਰ ਦਾ ਹਿੱਸਾ ਹੈ?
ਹਾਂ, ਕਬੂਤਰਾਂ ਦੀਆਂ ਬਾਜ਼ੀਆਂ। ਲੇਖ ਇਸ ਨੂੰ ਸਿੱਧੇ ਤੌਰ ਤੇ ਲੋਕ ਲੁਭਾਊ ਖੇਡ ਪੁਸਤਕ ਦਾ ਹਿੱਸਾ ਦੱਸਦਾ ਹੈ, ਮਤਲਬ ਧਿਆਨ ਅਸਲ ਮੁੱਦਿਆਂ ਤੋਂ ਹਟਾਉਣ ਵਾਲੀ ਗੱਲ।
ਅੱਛਾ, ਤਾਂ ਲੇਖ ਇਹਨਾਂ ਸਾਰੇ ਵਾਅਦਿਆਂ ਨੂੰ ਕਿਸ ਨਜ਼ਰ ਨਾਲ ਦੇਖਦਾ ਹੈ?
ਲੇਖ ਇਹਨਾਂ ਸਾਰਿਆਂ ਨੂੰ ਇੱਕ ਖਤਰਨਾਕ ਧੋਖਾ ਕਹਿੰਦਾ ਹੈ।
ਧੋਖਾ?
ਹਾਂ, ਲੇਖਕ ਇੱਕ ਬਹੁਤ ਹੀ ਸਿੱਧਾ ਪਰ ਚੁਭਵਾਂ ਸਵਾਲ ਪੁੱਛਦਾ ਹੈ। ਜਦੋਂ ਸੂਬੇ ਤੇ ਪਹਿਲਾਂ ਹੀ 4 ਲੱਖ ਕਰੋੜ ਦਾ ਕਰਜ਼ਾ ਹੈ, ਤਾਂ ਇਹਨਾਂ ਨਵੇਂ ਵਾਅਦਿਆਂ ਨੂੰ ਪੂਰਾ ਕਰਨ ਲਈ ਪੈਸਾ ਆਖਰ ਆਵੇਗਾ ਕਿੱਥੋਂ?
ਤਾਂ ਸਿੱਧੀ ਜਿਹੀ ਗੱਲ ਇਹ ਹੋਈ ਕਿ ਲੇਖ ਕਹਿ ਰਿਹਾ ਹੈ ਕਿ ਇਹ ਵਾਅਦੇ ਅਸਲ ਆਰਥਿਕ ਹਕੀਕਤ ਤੋਂ ਬਿਲਕੁਲ ਟੁੱਟੇ ਹੋਏ ਨੇ।
ਬਿਲਕੁਲ। ਲੇਖ ਦਾ ਦਾਅਵਾ ਇਹੀ ਹੈ ਕਿ ਇਹ ਵਾਅਦੇ ਅਸਲ ਸੁਧਾਰ ਲਿਆਉਣ ਲਈ ਨਹੀਂ, ਬਲਕਿ ਲੇਖ ਦੀ ਭਾਸ਼ਾ 'ਚ ਕਹੀਏ ਤਾਂ ਅਨਪੜ੍ਹ ਵੋਟਰਾਂ ਨੂੰ ਮੂਰਖ ਬਣਾਉਣ ਲਈ ਤਿਆਰ ਕੀਤੇ ਗਏ ਨੇ। ਇਹ ਤਾਂ ਉਹੀ ਗੱਲ ਹੋ ਗਈ ਕਿ ਥੋੜੇ ਸਮੇਂ ਦੇ ਸਿਆਸੀ ਲਾਭ ਲਈ ਸੂਬੇ ਦੀ ਲੰਬੀ ਮਿਆਦ ਦੀ ਆਰਥਿਕ ਸਥਿਰਤਾ ਨੂੰ ਦਾਅ ਤੇ ਲਾ ਦਿੱਤਾ ਜਾਵੇ।
ਉਹ ਇਸ ਮਾਮਲੇ 'ਚ ਕੀ ਕਰ ਰਹੀ ਹੈ?
ਦੇਖੋ, ਲੇਖ ਉਹਨਾਂ ਤੇ ਵੀ ਓਨਾ ਹੀ ਸਖਤ ਹੈ। ਮੁੱਖ ਮੰਤਰੀ Bhagwant Mann ਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨਿਕ ਖਲਾ ਕਿਹਾ ਗਿਆ ਹੈ।
ਪ੍ਰਸ਼ਾਸਨਿਕ ਖਲਾ?
ਹਾਂ, ਤੇ ਵਰਤੀ ਗਈ ਭਾਸ਼ਾ ਕਾਫੀ ਤਿੱਖੀ ਹੈ। ਉਹਨਾਂ ਨੂੰ ਅਨਪੜ੍ਹ ਸਿਆਸਤਦਾਨ ਤੇ Arvind Kejriwal ਦਾ ਸਿਰਫ ਇੱਕ ਮੋਹਰਾ ਦੱਸਿਆ ਗਿਆ ਹੈ। ਇਹ ਲੀਡਰਸ਼ਿਪ ਤੇ ਸਿੱਧਾ ਹਮਲਾ ਹੈ।
ਤੇ ਆਪ ਦੀ ਸਿਆਸਤ ਦਾ ਜੋ ਮੁੱਖ ਆਧਾਰ ਰਿਹਾ ਹੈ, ਦਿੱਲੀ ਮਾਡਲ, ਉਸ ਬਾਰੇ ਲੇਖ ਕੀ ਕਹਿੰਦਾ ਹੈ?
ਲੇਖ ਤਾਂ ਦਾਅਵਾ ਕਰਦਾ ਹੈ ਕਿ ਦਿੱਲੀ ਮਾਡਲ ਖੁਦ ਹੀ ਢਹਿ ਢੇਰੀ ਹੋ ਚੁੱਕਾ ਹੈ। ਹਾਂ, ਇਸ ਵਿੱਚ 2025 ਦੀਆਂ ਦਿੱਲੀ ਚੋਣਾਂ ਵਿੱਚ ਕੇਜਰੀਵਾਲ ਤੇ ਆਪ ਦੀ ਕਥਿਤ ਭ੍ਰਿਸ਼ਟਾਚਾਰ ਕਰਕੇ ਹੋਈ ਹਾਰ ਦਾ ਜ਼ਿਕਰ ਹੈ। ਲੇਖ ਦੀ ਦਲੀਲ ਇਹ ਹੈ ਕਿ ਹੁਣ ਉਹੀ ਅਸਫਲ ਨੀਤੀਆਂ ਪੰਜਾਬ ਵਿੱਚ ਲਿਆਂਦੀਆਂ ਜਾ ਰਹੀਆਂ ਨੇ।
ਪਰ ਦਿੱਲੀ ਮਾਡਲ ਹੀ ਤਾਂ 2022 ਵਿੱਚ ਉਹਨਾਂ ਦੀ ਜਿੱਤ ਦਾ ਮੁੱਖ ਕਾਰਨ ਸੀ, ਹੈ ਨਾ?
ਬਿਲਕੁਲ, ਪਰ ਲੇਖ ਇਸ ਨੂੰ ਪੰਜਾਬ ਵਿੱਚ ਕੀਤੇ ਵਾਅਦਿਆਂ ਨਾਲ ਸਿੱਧਾ ਜੋੜਦਾ ਹੈ, ਜਿਵੇਂ ਔਰਤਾਂ ਨੂੰ 1000 ਰੁਪਏ ਮਹੀਨਾ ਦੇਣ ਦਾ ਵਾਅਦਾ, ਜੋ ਅਜੇ ਤੱਕ ਪੂਰਾ ਨਹੀਂ ਹੋਇਆ। ਇਸ ਤੋਂ ਇਲਾਵਾ ਲੇਖ ਦਾਅਵਾ ਕਰਦਾ ਹੈ ਕਿ ਜਿਨ੍ਹਾਂ ਮੁਹੱਲਾ ਕਲੀਨਿਕਾਂ ਤੇ ਸਿੱਖਿਆ ਸੁਧਾਰਾਂ ਦਾ ਇੰਨਾ ਪ੍ਰਚਾਰ ਹੋਇਆ, ਉਹ ਦਿੱਲੀ ਵਾਂਗ ਹੀ ਖਸਤਾ ਹਾਲਤ ਵਿੱਚ ਨੇ।
ਤੇ ਇਸ ਸੰਦਰਭ ਵਿੱਚ ਲੇਖ ਇੱਕ ਸ਼ਬਦ ਵਰਤਦਾ ਹੈ, ਬਿਰਤਾਂਤ ਪ੍ਰਬੰਧਨ।
ਹਾਂ, ਨੈਰੇਟਿਵ ਮੈਨੇਜਮੈਂਟ।
ਇਸ ਦਾ ਅਸਲ ਮਤਲਬ ਕੀ ਹੋਇਆ? ਕੀ ਸਰਕਾਰ ਜ਼ਮੀਨ ਤੇ ਕੰਮ ਕਰਨ ਨਾਲੋਂ ਇਸ ਗੱਲ ਤੇ ਜ਼ਿਆਦਾ ਜ਼ੋਰ ਦੇ ਰਹੀ ਹੈ ਕਿ ਕੰਮ ਹੁੰਦਾ ਹੋਇਆ ਦਿਖੇ?
ਤੁਸੀਂ ਬਿਲਕੁਲ ਸਹੀ ਸਮਝਿਆ। ਲੇਖ ਇਹੀ ਕਹਿ ਰਿਹਾ ਹੈ ਕਿ ਅਸਲ ਸੇਵਾਵਾਂ ਦੇਣ ਦੀ ਬਜਾਏ ਸਰਕਾਰ ਦਾ ਜ਼ਿਆਦਾ ਧਿਆਨ ਇਸ਼ਤਿਹਾਰਬਾਜ਼ੀ ਰਾਹੀਂ ਇੱਕ ਖਾਸ ਤਰ੍ਹਾਂ ਦੀ ਕਹਾਣੀ ਬਣਾਉਣ ਤੇ ਹੈ।
ਤੇ ਫਿਰ ਇਸ ਨਾਲ ਹੋ ਕੀ ਰਿਹਾ ਹੈ?
ਇਸ ਨਾਲ ਸੂਬੇ ਦੀਆਂ ਸੰਸਥਾਵਾਂ ਅੰਦਰੋਂ ਖੋਖਲੀਆਂ ਹੋ ਰਹੀਆਂ ਨੇ। ਲੇਖ ਇਸ ਨੂੰ ਸਿਰਫ ਨੀਤੀਆਂ ਦੀ ਨਾਕਾਮੀ ਨਹੀਂ, ਬਲਕਿ ਇੱਕ ਸੰਸਥਾਗਤ ਪਤਨ ਕਹਿੰਦਾ ਹੈ।
ਠੀਕ ਹੈ, ਇਹ ਤਾਂ ਹੋਈ ਸਿਆਸਤ ਤੇ ਵਿੱਤੀ ਮੁੱਦਿਆਂ ਦੀ ਗੱਲ, ਪਰ ਇਸ ਸਭ ਦਾ ਪੰਜਾਬ ਦੇ ਆਮ ਲੋਕਾਂ ਤੇ, ਮਤਲਬ ਜ਼ਮੀਨੀ ਪੱਧਰ ਤੇ ਕੀ ਅਸਰ ਪੈ ਰਿਹਾ ਹੈ?
ਇੱਥੇ ਲੇਖ ਇੱਕ ਬਹੁਤ ਹੀ ਗੰਭੀਰ ਤੇ ਦਰਦਨਾਕ ਤਸਵੀਰ ਪੇਸ਼ ਕਰਦਾ ਹੈ। ਪਹਿਲੀ ਗੱਲ, ਕਾਨੂੰਨ ਵਿਵਸਥਾ ਦਾ ਪੂਰੀ ਤਰ੍ਹਾਂ ਟੁੱਟ ਜਾਣਾ। ਲੇਖ ਦੇ ਮੁਤਾਬਿਕ ਜਾਨਲੇਵਾ ਨਸ਼ਾਖੋਰੀ ਤੇ ਗੈਂਗਸਟਰਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ ਹੈ।
ਤੇ ਨੌਜਵਾਨਾਂ ਬਾਰੇ ਕੀ, ਜਿਨ੍ਹਾਂ ਤੇ ਪੰਜਾਬ ਦਾ ਭਵਿੱਖ ਟਿਕਿਆ ਹੈ?
ਇਹ ਸ਼ਾਇਦ ਸਭ ਤੋਂ ਵੱਡਾ ਸੰਕਟ ਹੈ। ਬੇਰੁਜ਼ਗਾਰੀ ਤੇ ਭ੍ਰਸ਼ਟਾਚਾਰ ਕਰਕੇ ਪੰਜਾਬ ਦੇ ਨੌਜਵਾਨਾਂ ਦਾ ਵੱਡੇ ਪੱਧਰ ਤੇ ਪ੍ਰਵਾਸ ਹੋ ਰਿਹਾ ਹੈ।
ਹਾਂ, ਇਹ ਤਾਂ ਆਪਾਂ ਸਾਰੇ ਦੇਖ ਹੀ ਰਹੇ ਹਾਂ।
ਉਹਨਾਂ ਨੂੰ ਆਪਣੇ ਸੂਬੇ ਵਿੱਚ ਕੋਈ ਭਵਿੱਖ ਹੀ ਨਹੀਂ ਦਿਸ ਰਿਹਾ। ਇਸ ਨਾਲ ਪਿੱਛੇ ਇੱਕ ਖੋਖਲਾ ਜਨ ਅੰਕੜਾ ਰਹਿ ਗਿਆ ਹੈ, ਜਿੱਥੇ ਪਿੰਡਾਂ ਵਿੱਚ ਸਿਰਫ ਬਜ਼ੁਰਗ ਤੇ ਬੱਚੇ ਨੇ। ਲੇਖ ਇਹ ਸਭ ਨੂੰ ਸਿੱਧੇ ਤੌਰ ਤੇ ਲੀਡਰਸ਼ਿਪ ਨਾਲ ਜੋੜਦਾ ਹੈ।
ਲੇਖ ਵਿੱਚ ਇੱਕ ਹੋਰ ਗੱਲ ਕਹੀ ਗਈ ਹੈ ਜਿਸ ਨੇ ਮੇਰਾ ਧਿਆਨ ਖਿੱਚਿਆ, ਕਿ ਸੂਬੇ ਵਿੱਚ ਕੋਈ ਅਸਰਦਾਰ ਸਿਆਸੀ ਸਮੂਹ ਨਹੀਂ ਹੈ। ਇਸ ਦਾ ਕੀ ਮਤਲਬ ਹੋਇਆ?
ਹਾਂ, ਇਸ ਦਾ ਮਤਲਬ ਇਹ ਹੈ ਕਿ ਜਦੋਂ ਸਾਰੀਆਂ ਵੱਡੀਆਂ ਪਾਰਟੀਆਂ, ਭਾਵੇਂ ਉਹ ਸੱਤਾ ਵਿੱਚ ਹੋਣ ਜਾਂ ਵਿਰੋਧੀ ਧਿਰ ਵਿੱਚ, ਸਾਰੀਆਂ ਹੀ ਸਮੱਸਿਆ ਦਾ ਹਿੱਸਾ ਲੱਗਣ ਲੱਗ ਪੈਣ,
ਤਾਂ ਲੋਕ ਜਾਣ ਕਿੱਥੇ?
ਬਿਲਕੁਲ, 3 ਕਰੋੜ ਲੋਕ ਆਪਣੀਆਂ ਸ਼ਿਕਾਇਤਾਂ ਲੈ ਕੇ ਕਿੱਥੇ ਜਾਣ? ਲੇਖ ਦੇ ਮੁਤਾਬਿਕ ਇਹ ਸਥਿਤੀ ਇੱਕ ਖਤਰਨਾਕ ਸਿਆਸੀ ਖਲਾ ਪੈਦਾ ਕਰਦੀ ਹੈ।
ਤੇ ਜਦੋਂ ਲੋਕ ਨਿਰਾਸ਼ ਹੁੰਦੇ ਨੇ ਤਾਂ ਲੇਖ ਚੇਤਾਵਨੀ ਦਿੰਦਾ ਹੈ ਕਿ ਉਹ ਬਾਹਰੀ ਹੇਰਾਫੇਰੀ ਲਈ ਬਹੁਤ ਸੰਵੇਦਨਸ਼ੀਲ ਹੋ ਜਾਂਦੇ ਹਨ।
ਇਹ ਤਾਂ ਸੱਚਮੁੱਚ ਚਿੰਤਾ ਵਾਲੀ ਗੱਲ ਏ। ਤਾਂ ਕੀ ਲੇਖ 2027 ਦੀਆਂ ਚੋਣਾਂ ਨੂੰ ਇਸ ਸਥਿਤੀ ਤੋਂ ਬਾਹਰ ਨਿਕਲਣ ਦਾ ਕੋਈ ਮੌਕਾ ਮੰਨਦਾ ਏ?
ਨਹੀਂ, ਬਿਲਕੁਲ ਨਹੀਂ। ਸਗੋਂ ਉਲਟਾ ਲੇਖ 2027 ਦੀਆਂ ਚੋਣਾਂ ਦੀ ਨਿਰਪੱਖਤਾ ਤੇ ਹੀ ਗੰਭੀਰ ਸਵਾਲ ਖੜ੍ਹੇ ਕਰਦਾ ਹੈ। ਇਸ ਵਿੱਚ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਚੋਣ ਹੇਰਾਫੇਰੀ ਮਾਡਲ ਨੂੰ ਲੈ ਕੇ ਚਿੰਤਾ ਜਤਾਈ ਗਈ ਹੈ।
ਇਹ ਮਾਡਲ ਕੀ ਹੈ? ਤੇ ਲੇਖ ਵਿੱਚ ਸਮੋਕ ਸਕਰੀਨ 2026 ਨਾਂ ਦੀ ਇੱਕ ਰਿਪੋਰਟ ਦਾ ਵੀ ਜ਼ਿਕਰ ਹੈ।
ਹਾਂ, ਲੇਖ ਸਮੋਕ ਸਕਰੀਨ 2026 ਨੂੰ ਇੱਕ ਖੋਜ ਰਿਪੋਰਟ ਦੱਸਦਾ ਹੈ, ਪਰ ਇਸ ਦੇ ਲੇਖਕਾਂ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਦਿੰਦਾ। ਪਰ ਇਸ ਰਿਪੋਰਟ ਦਾ ਹਵਾਲਾ ਦੇ ਕੇ ਲੇਖ ਦੱਸਦਾ ਹੈ ਕਿ ਇਹ ਮਾਡਲ ਕੰਮ ਕਿਵੇਂ ਕਰਦਾ ਹੈ। ਇਸ ਵਿੱਚ ਸੰਸਥਾਗਤ ਕਬਜ਼ਾ, ਮਤਲਬ ਚੋਣ ਕਮਿਸ਼ਨ ਵਰਗੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨਾ, ਮੀਡੀਆ ਨੂੰ ਦਬਾਉਣਾ ਤੇ ਬਨਾਵਟੀ ਰਾਸ਼ਟਰਵਾਦ ਦੀ ਵਰਤੋਂ ਕਰਨਾ ਸ਼ਾਮਿਲ ਹੈ।
ਤਾਂ ਫਿਰ ਖਤਰਾ ਇਹ ਹੈ ਕਿ ਪੰਜਾਬ ਦੇ ਇਸ ਮੌਜੂਦਾ ਹਾਲਾਤ ਦਾ ਫਾਇਦਾ ਚੁੱਕ ਕੇ ਇੱਕ ਅਜਿਹੀ ਸਰਕਾਰ ਬਣਾਈ ਜਾ ਸਕਦੀ ਹੈ ਜੋ ਸਥਾਨਕ ਲੋਕਾਂ ਦੀ ਨਹੀਂ, ਸਗੋਂ ਕਿਸੇ ਹੋਰ ਦੇ ਹਿੱਤਾਂ ਲਈ ਕੰਮ ਕਰੇ।
ਬਿਲਕੁਲ। ਲੇਖ ਦਾ ਡਰ ਇਹੀ ਹੈ ਕਿ ਇੱਕ ਅਜਿਹੀ ਸਰਕਾਰ ਬਣਾਈ ਜਾ ਸਕਦੀ ਹੈ ਜੋ ਸਥਾਨਕ ਲੋੜਾਂ ਦੀ ਬਜਾਏ ਕੇਂਦਰੀ ਹਿੱਤਾਂ ਨੂੰ ਪਹਿਲ ਦੇਵੇ। ਇਹ ਸੂਬੇ ਦੀ ਖੁਦ ਮੁਖਤਿਆਰੀ ਲਈ ਇੱਕ ਵੱਡਾ ਖਤਰਾ ਹੋ ਸਕਦਾ ਹੈ।
ਇਸ ਸਾਰੀ ਗੱਲਬਾਤ ਦਾ ਸਿੱਟਾ ਤਾਂ ਬਹੁਤ ਹੀ ਨਿਰਾਸ਼ ਕਰਨ ਵਾਲਾ ਲੱਗ ਰਿਹਾ ਹੈ। ਜੇ ਵਿਰੋਧੀ ਧਿਰ ਦੇ ਵਾਅਦੇ ਖੋਖਲੇ ਨੇ, ਮੌਜੂਦਾ ਸਰਕਾਰ ਨਾਕਾਮ ਹੈ ਤੇ ਚੋਣਾਂ ਤੇ ਵੀ ਸਵਾਲ ਨੇ, ਤਾਂ ਫਿਰ ਪੰਜਾਬ ਲਈ ਰਾਹ ਕੀ ਬਚਦਾ ਹੈ?
ਲੇਖ ਬਹੁਤ ਸਪਸ਼ਟ ਕਹਿੰਦਾ ਹੈ ਕਿ ਕਿਸੇ ਵੀ ਵੱਡੀ ਪਾਰਟੀ ਦੀ ਜਿੱਤ ਸੂਬੇ ਲਈ ਤਬਾਹੀ ਹੋਵੇਗੀ, ਭਾਵੇਂ ਉਹ ਆਪ ਹੋਵੇ, ਅਕਾਲੀ ਦਲ, ਭਾਜਪਾ ਜਾਂ ਕਾਂਗਰਸ।
ਸਾਰੀਆਂ ਹੀ?
ਹਾਂ, ਕਾਰਨ ਇਹ ਦੱਸਿਆ ਗਿਆ ਹੈ ਕਿ ਸਾਰੀਆਂ ਪਾਰਟੀਆਂ ਨੂੰ ਸੂਬੇ ਦੀ ਵਿੱਤੀ ਬਰਬਾਦੀ ਦੇ ਮਾਮਲੇ ਵਿੱਚ ਬਰਾਬਰ ਦਾ ਨਾਕਾਬਿਲ, ਭ੍ਰਿਸ਼ਟ ਅਤੇ ਬੇਈਮਾਨ ਦੱਸਿਆ ਗਿਆ ਹੈ।
ਤਾਂ ਅਸਲ ਵਿੱਚ ਲੇਖ ਇਹ ਕਹਿ ਰਿਹਾ ਹੈ ਕਿ ਚੋਣਾਂ ਦੇ ਨਤੀਜੇ ਜੋ ਮਰਜ਼ੀ ਹੋਣ, ਪੰਜਾਬ ਦਾ ਭਵਿੱਖ ਧੁੰਦਲਾ ਹੀ ਰਹੇਗਾ।
ਹਾਂ, ਲੇਖ ਦਾ ਆਖਰੀ ਸੁਨੇਹਾ ਬਹੁਤ ਹੀ ਚੇਤਾਵਨੀ ਭਰਿਆ ਹੈ। ਜੇ 2027 ਦੀਆਂ ਚੋਣਾਂ ਅਸਲ ਮੁੱਦਿਆਂ ਦੇ ਹੱਲ ਦੀ ਬਜਾਏ ਸਿਰਫ ਝੂਠੇ ਵਾਅਦਿਆਂ ਤੇ ਲੜੀਆਂ ਜਾਂਦੀਆਂ ਨੇ, ਤਾਂ ਸੂਬੇ ਦਾ ਪਤਨ ਰੁਕ ਨਹੀਂ ਸਕੇਗਾ। ਲੇਖ ਦੇ ਸ਼ਬਦਾਂ ਵਿੱਚ ਪੰਜਾਬ ਸਿਰਫ ਇੱਕ ਚੋਣ ਵੱਲ ਨਹੀਂ, ਸਗੋਂ ਆਪਣੇ ਆਰਥਿਕ ਅਤੇ ਸਮਾਜਿਕ ਪਤਨ ਦੇ ਅੰਤਿਮ ਪੜਾਅ ਵੱਲ ਵਧ ਰਿਹਾ ਹੈ।
ਤਾਂ ਅੱਜ ਅਸੀਂ ਇਸ ਲੇਖ ਦੇ ਆਧਾਰ ਤੇ ਪੰਜਾਬ ਦੀ ਇੱਕ ਬਹੁਤ ਹੀ ਗੰਭੀਰ ਤੇ ਚਿੰਤਾਜਨਕ ਤਸਵੀਰ ਦੇਖੀ। ਇੱਕ ਪਾਸੇ 4 ਲੱਖ ਕਰੋੜ ਦਾ ਪਹਾੜ ਵਰਗਾ ਕਰਜ਼ਾ, ਦੂਜੇ ਪਾਸੇ ਗੈਰ ਜ਼ਿੰਮੇਵਾਰਾਨਾ ਸਿਆਸੀ ਵਾਅਦੇ,
ਤੇ ਨਾਲ ਹੀ ਮੌਜੂਦਾ ਸਰਕਾਰ ਦੀ ਕਥਿਤ ਨਾਕਾਮੀ ਅਤੇ 2027 ਦੀਆਂ ਚੋਣਾਂ ਦੀ ਨਿਰਪੱਖਤਾ ਤੇ ਮੰਡਰਾਉਣ ਦੇ ਖਤਰੇ।
ਜੋ ਗੱਲ ਇਸ ਲੇਖ ਵਿੱਚੋਂ ਸਾਹਮਣੇ ਆਂਦੀ ਏ, ਉਹ ਇਹ ਹੈ ਕਿ ਸੂਬਾ ਲੋਕ ਲੁਭਾਊ ਰਾਜਨੀਤੀ ਤੇ ਵਿੱਤੀ ਗੈਰ ਜ਼ਿੰਮੇਵਾਰੀ ਦੇ ਇੱਕ ਅਜਿਹੇ ਚੱਕਰਵਿਊ ਵਿੱਚ ਫਸ ਗਿਆ ਹੈ ਜਿੱਥੇ ਕੋਈ ਵੀ ਵੱਡਾ ਸਿਆਸੀ ਖਿਡਾਰੀ ਬਾਹਰ ਨਿਕਲਣ ਦਾ ਕੋਈ ਭਰੋਸੇਯੋਗ ਰਸਤਾ ਨਹੀਂ ਦਿਖਾ ਰਿਹਾ।
ਸਾਰੇ ਉਸੇ ਖੇਡ ਦਾ ਹਿੱਸਾ ਨੇ, ਹਨਾ?
ਬਿਲਕੁਲ, ਹਰ ਕੋਈ ਉਸੇ ਖੇਡ ਪੁਸਤਕ ਦੀ ਵਰਤੋਂ ਕਰ ਰਿਹਾ ਹੈ ਜਿਸ ਨੇ ਸੂਬੇ ਨੂੰ ਇਸ ਸਥਿਤੀ ਵਿੱਚ ਲਿਆਂਦਾ ਹੈ।
ਇਹ ਲੇਖ ਸਾਨੂੰ ਸੋਚਣ ਲਈ ਇੱਕ ਬਹੁਤ ਅਹਿਮ ਸਵਾਲ ਦੇ ਜਾਂਦਾ ਹੈ। ਜੇ ਜਿਵੇਂ ਲੇਖ ਕਹਿੰਦਾ ਹੈ ਸਾਰੀਆਂ ਸਿਆਸੀ ਪਾਰਟੀਆਂ ਹੀ ਸਮੱਸਿਆ ਦਾ ਹਿੱਸਾ ਨੇ, ਤਾਂ ਫਿਰ ਇਸ ਆਰਥਿਕ ਤੇ ਸਮਾਜਿਕ ਢਹਿ ਢੇਰੀ ਦਾ ਹੱਲ ਆਖਿਰ ਆਵੇਗਾ ਕਿੱਥੋਂ?
ਹਾਂ, ਇਹ ਸਭ ਤੋਂ ਵੱਡਾ ਸਵਾਲ ਹੈ। ਇੱਕ ਸਮਾਜ ਲਈ ਇਸ ਦਾ ਕੀ ਮਤਲਬ ਹੈ, ਜਦੋਂ ਉਸ ਕੋਲ ਮਦਦ ਲਈ ਕੋਈ ਅਸਰਦਾਰ ਸਿਆਸੀ ਸਮੂਹ ਹੀ ਨਾ ਬਚੇ?